ਪੁਲਿਸ ਹਿਰਾਸਤ ਦੇ ਵਿੱਚ ਤੁਰੇ ਆ ਰਹੇ ਦੋਵੇਂ ਮੁਲਜ਼ਮ ਪਤੀ ਪਤਨੀ ਨੇ, ਜਿਨ੍ਹਾਂ ਨੂੰ ਕਿ ਨਵਾਂ ਸ਼ਹਿਰ ਦੇ ਸੀਆਈਏ ਸਟਾਫ ਨੇ ਜਾਅਲੀ ਪਾਸਪੋਰਟ ਬਣਾਉਣ ਅਤੇ ਨਸ਼ਾ ਤਸਕਰੀ ਦੇ ਇਲਜ਼ਾਮਾਂ ਦੇ ਤਹਿਤ ਗ੍ਰਿਫਤਾਰ ਕੀਤਾ ਹੈ ਅਤੇ ਇਹਨਾਂ ਮੁਲਜ਼ਮਾਂ ਦੇ ਕੋਲੋਂ ਜੋ ਸਮਾਨ ਬਰਾਮਦ ਹੋਇਆ, ਉਸ ਬਾਰੇ ਜਾਣ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ। ਦਰਅਸਲ ਪੁਲਿਸ ਨੇ ਔੜ ਦੁਸ਼ਹਿਰਾ ਗਰਾਊਂਡ ਤੋਂ ਫਾਂਬੜਾ ਵੱਲ ਜਾ ਰਹੀ ਇੱਕ ਸ਼ੱਕੀ ਕਾਰ ਨੂੰ ਰੋਕਿਆ, ਜਿਸ ਦੇ ਵਿੱਚ ਸਵਾਰ ਇਸ ਪਤੀ ਪਤਨੀ ਦੇ ਕੋਲੋਂ ਛੇ ਜਾਅਲੀ ਪਾਸਪੋਰਟ ਬਰਾਮਦ ਹੋਏ ਨੇ। ਇੰਨਾ ਹੀ ਨਹੀਂ, ਇਹਨਾਂ ਮੁਲਜ਼ਮਾਂ ਦੇ ਕੋਲੋਂ ਤੀਹ ਨਸ਼ੀਲੇ ਟੀਕੇ, ਭਾਰਤੀ ਕਰੰਸੀ, ਇੱਕ ਲੈਪਟਾਪ ਅਤੇ ਇੱਕ ਸਰਪੰਚ ਦਾ ਸ਼ਨਾਖਤੀ ਕਾਰਡ ਵੀ ਬਰਾਮਦ ਹੋਇਆ ਹੈ।
ਕੱਲ੍ਹ ਇਹਨੂੰ ਸਾਡੇ narcotic incharge sub inspector Naresh Kumari ਔਰ ਇੰਸਪੈਕਟਰ ਸੀਆਈਏ ਅਜੀਤ ਸਿੰਘ ਦੀ ਟੀਮ ਨੇ ਫਿਲੌਰ ਤੋਂ ਇਹਨਾਂ ਦੋਨਾਂ ਨੂੰ ਕਾਬੂ ਕੀਤਾ ਹੈ। ਇੱਥੇ ਖਾਸ ਜ਼ਿਕਰਯੋਗ ਹੈ ਕਿ ਇਹਨੇ ਮਾਨਯੋਗ ਹਾਈ ਕੋਰਟ ਦੇ ਵਿੱਚ ਆਪਣੀ ਬੇਲ ਅਪਲਾਈ ਕੀਤੀ ਸੀ, ਜੋ ਇਹਦੀ ਬੇਲ ਡਿਸਮਿਸ ਹੋਣ ਤੋਂ ਬਾਅਦ ਇਹ ਰੂਪੋਸ਼ ਹੋ ਗਿਆ ਸੀ। ਉਸ ਵਕਤ ਜਦੋਂ ਇਹ ਅਬਸਕੌਂਡ ਕੀਤਾ, ਇਹਦੇ ਕੋਲੋਂ ਛੇ ਪਾਸਪੋਰਟ ਸਾਨੂੰ ਬਰਾਮਦ ਹੋਏ ਸਨ। ਤੀਹ ਟੀਕੇ ਸੀਗੇ ਇੰਜੈਕਸ਼ਨ, ਜਿਹਦੇ ਵਿੱਚ ਪੰਦਰਾਂ ਈਵਲ ਔਰ ਪੰਦਰਾਂ ਬੁਪਰੋਨੋਰਫਿਨ ਦੇ ਸੀ। ਐਨਡੀਪੀਐਸ ਐਕਟ ਦਾ ਕੇਸ ਰਜਿਸਟਰ ਹੋਇਆ ਸੀ। ਉਸ ਤੋਂ ਬਾਅਦ ਸਿੱਟ ਮਾਨਯੋਗ ਐਸਐਸਪੀ ਸ਼੍ਰੀ ਦੀਪਕ ਫਿਲੌਰੀ ਸਾਹਿਬ ਨੇ ਗਠਿਤ ਕੀਤੀ। ਉਹ ਸਿੱਟ ਨੇ ਆਪਣੀ ਰਿਪੋਰਟ ਵਿੱਚ ਇਹ ਪਾਇਆ ਕਿ ਇਹਨੇ ਪਾਸਪੋਰਟ ਜਿਹੜੇ ਆ ਅਲੱਗ-ਅਲੱਗ ਨਾਵਾਂ ਤੇ ਅਲੱਗ-ਅਲੱਗ ਆਈਡੀਆਂ ਬਣਾ ਕੇ ਗਲਤ ਤਰੀਕੇ ਨਾਲ ਜਾਲਸਾਜ਼ੀ ਕਰਕੇ ਪ੍ਰਾਪਤ ਕੀਤੇ ਆ। ਉਹਦੇ ਅਕੋਰਡਿੰਗਲੀ ਜੁਰਮ ਦੇ ਵਿੱਚ ਐਡੀਸ਼ਨ ਹੋ ਗਈ ਸੀ ਔਰ ਕੱਲ੍ਹ ਇਹਨੂੰ ਅਸੀਂ ਚਾਰ ਸੌ ਵੀਹ, ਸਤਾਹਠ, ਅਠਾਹਠ, ਇਕਹੱਤਰ ਔਰ ਬਾਰਾਂ ਪਾਸਪੋਰਟ ਐਕਟ ਉਹਦੇ 'ਚ ਅਮੈਂਡ ਹੋਇਆ ਸੀਗਾ, ਉਹਦੇ ਤਹਿਤ ਇਹਨਾਂ ਨੂੰ ਅਰੈਸਟ ਕੀਤਾ ਦੋਨਾਂ ਮੀਆਂ ਬੀਬੀ ਨੂੰ।
ਅਕਸਰ ਦੇਖਿਆ ਜਾਂਦਾ ਹੈ ਕਿ ਅਪਰਾਧਿਕ ਗਤੀਵਿਧੀਆਂ ਦੇ ਵਿੱਚ ਜ਼ਿਆਦਾਤਰ ਵਿਅਕਤੀ ਅਤੇ ਕੁਝ ਕੁ ਮਹਿਲਾਵਾਂ ਸ਼ਾਮਿਲ ਹੁੰਦੀਆਂ ਨੇ, ਪਰ ਨਵਾਂ ਸ਼ਹਿਰ ਦੇ ਇਸ ਮਾਮਲੇ ਦੇ ਵਿੱਚ ਤਾਂ ਪੂਰਾ ਪਰਿਵਾਰ ਹੀ ਸ਼ਾਮਿਲ ਹੈ। ਬਹਰਹਾਲ ਪੁਲਿਸ ਦੇ ਵੱਲੋਂ ਮੁਲਜ਼ਮਾਂ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਤਾਂ ਜੋ ਪਤਾ ਚੱਲ ਸਕੇ ਕਿ ਇਹ ਜੋੜਾ ਕਿਵੇਂ ਇਹ ਸਭ ਕੁਝ ਕਰਦਾ ਸੀ। ਨਵਾਂ ਸ਼ਹਿਰ ਤੋਂ ਸੁਖਜਿੰਦਰ ਸੁੱਖਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿਰਾਨਵੇਂ ਨੌਂ ਸੌ ਅਠੱਤਰ ਤਿਰਾਨਵੇਂ ਨੌਂ ਸੌ ਅਠੱਤਰ।